ਸੀਬੀਆਈ ਨੇ ਗੱਲ ਬਣਾ ਲਈ, ਉਹਦੇ ਨਾਲ ਹੀ ਗੱਲ ਹੋ ਗਈ। ਪੰਜਾਬ ਵਾਲਿਆਂ ਦਾ ਰੇਡ ਕਰਨਾ ਨਹੀਂ ਸੀ, ਉਹਨੇ ਮਰਨਾ ਹੈ ਆਪਦੇ ਐਡੇ ਵੱਡੇ ਉੱਚੇ ਅਧਿਕਾਰੀ ਰੇਡ ਕਰਕੇ। ਓਏ ਮਹਿਕਮੇ ਸ਼ਰੀਫ ਬੰਦੇ ਦੀ ਕੋਈ ਕਦਰ ਨਹੀਂ, ਉਹ ਵਿਚਾਰੇ ਧੱਕੇ ਖਾਂਦੇ ਫਿਰਦੇ ਆ। ਜਿਹੜਾ ਚੰਗਾ ਲੁੱਟਦਾ, ਚੰਗਾ ਕੁੱਟਦਾ ਤੇ ਲੁੱਟ ਉੱਤੇ ਪਹੁੰਚਾਉਂਦਾ। ਆ ਵੇਖੋ ਆ ਹੀ ਗਿਆ ਵੀ ਕਿਵੇਂ ਦੂਜੇ ਨੂੰ ਪੈਸੇ ਦਿੰਦੇ ਨੇ। ਜੇ DIG level ਦਾ ਬੰਦਾ ਭ੍ਰਸ਼ਟਾਚਾਰ 'ਚ ਫਸ ਗਿਆ, ਰੰਗੇ ਹੱਥੀਂ ਫੜਿਆ ਜਾਂਦਾ, ਘਰ ਦੇ ਵਿੱਚ ਧਨ ਮਿਲਦਾ, ਸੋਨਾ ਮਿਲਦਾ, ਤੇ ਫਿਰ ਇੱਕ ਸਧਾਰਨ ਸਿਪਾਹੀ ਦੀ ਕੀ ਔਕਾਤ ਹੈ? Police ਡਿਪਾਰਟਮੈਂਟ ਜਿਹਦੇ ਭਰਤੀ ਪਾਈ ਹੈ ਵੱਡੀ, ਉਹ ਲੋਕ ਵਿਰੋਧੀ ਹੋਊਗਾ, ਲੋਕਾਂ ਨੂੰ ਨਫ਼ਰਤ ਕਰੂਗਾ, ਲੋਕਾਂ ਨੂੰ ਘੂਰੂਗਾ, ਕੁੱਟ ਕੇ ਪੈਸੇ ਲਊਗਾ। ਨੇ ਆਖੂ ਫਲਾਣੀ ਦੇ ਦੇ, ਨਹੀਂ ਮੈਂ ਤੇਰੇ ਤੇ ਮੁਕੱਦਮਾ ਦਰਜ ਕਰ ਦੂੰ, ਝੂਠਾ ਮੁਕੱਦਮਾ ਵੀ ਦਰਜ ਕਰ ਸਕਦਾ। ਜਦੋਂ ਕਾਨੂੰਨ ਨੂੰ ਸਹੀ ਢੰਗ ਨਾਲ ਲਾਗੂ ਕੀਤਾ ਜਾਵੇ, ਸਹੀ ਢੰਗ ਨਾਲ ਮੁਕੱਦਮਾ ਬਣਾਇਆ ਜਾਵੇ, ਸਹੀ ਗਵਾਹ ਪੈਦਾ ਕੀਤੇ ਜਾਣ, ਡਾਕੂਮੈਂਟਰੀ ਪ੍ਰੂਫ ਸਹੀ ਦਿੱਤੀ ਜਾਵੇ, ਫਿਰ ਸਜ਼ਾਵਾਂ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਵੀ ਉਹ ਸਰਕਾਰ ਆ ਗਈ, ਉਹਨੂੰ ਸਰਕਾਰ ਕਹਿੰਦੇ ਨੇ, ਸਾਹਿਬ ਬਹਾਦਰ ਆ ਗਿਆ। ਜਿਹੜੇ ਨਾਲ ਸਾਹਿਬ ਲਾਗੋ ਬਹਾਦਰ ਕਿਵੇਂ ਆ? ਸਾਹਿਬ ਕਦੇ ਕੰਮ ਨਹੀਂ ਕਰਦਾ। ਜਿਨ੍ਹਾਂ ਦਾ ਨੌਕਰ ਹੈ, ਜਿਹੜੇ ਨੂੰ ਸਾਹਿਬ ਕਹਿੰਦੇ ਉਹ ਮੁਲਾਜ਼ਮ, ਪਬਲਿਕ ਦਾ ਨੌਕਰ ਹੈ, ਪਬਲਿਕ ਸਰਵੈਂਟ ਹੈ, ਪਬਲਿਕ ਨੂੰ ਸਾਹਿਬ ਆਂਹਦੀ ਹੈ। ਇਹਦਾ ਮਤਲਬ ਨੌਕਰ ਪਬਲਿਕ ਦਾ ਸਾਹਿਬ ਹੈ ਕਿ ਪਬਲਿਕ ਨੌਕਰ ਦਾ ਸਾਹਿਬ ਹੈ?
ਤੁਸੀਂ ਦੇਖਿਆ ਹੋਣਾ, ਕੱਲ ਪਰਸੋਂ ਦੀ ਖਬਰ ਚੱਲ ਰਹੀ ਹੈ, DIG Harcharan Singh Bhullar ਨੂੰ 7 ਕਰੋੜ ਤੋਂ ਉੱਪਰ ਤਾਂ ਸ਼ਾਇਦ ਰਿਕਵਰੀ ਹੋ ਚੁੱਕੀ ਹੈ।
ਭੁੱਲਰ ਹੋ ਗਈ, 1.5 ਕਿਲੋ ਤੋਂ ਉੱਤੇ ਸੋਨਾ ਘਰੋਂ ਮਿਲ ਗਿਆ।
ਕਿਵੇਂ ਦੇਖ ਰਹੇ ਹੋ?
ਵੇਖੋ ਨਹੀਂ, ਨਹੀਂ, ਭਗਵੰਤ ਮਾਨ ਤਾਂ ਕਿੰਨੇ ਕੁ ਚਿਰ ਦਾ ਆਇਆ, ਉਹ ਤਾਂ ਉਦੋਂ ਪਹਿਲਾਂ ਦਾ ਨੌਕਰ ਹੈ।
ਭਗਵੰਤ ਮਾਨ ਦੇ ਨਜ਼ਦੀਕ ਸੀਗੇ ਉਹ ਤਾਂ? ਇਮਾਨਦਾਰ ਸੀਗੇ?
ਸਾਰੀ ਵਰਦੀਧਾਰੀ ਪੁਲਿਸ। ਮੈਂ ਪੁੱਤ ਮਹਿਕਮੇ ਦਾ, ਐਕਸਾਈਜ਼ ਤੇ ਆਬਕਾਰੀ ਮਹਿਕਮੇ ਦਾ ਕਲਾਸ 1 ਅਫਸਰ ਰਿਟਾਇਰ ਹੋਇਆ।
ਠੀਕ ਹੈ।
ਮੈਂ ਹਰੇਕ ਪ੍ਰਕਾਰ ਦੀ ਕਰਪਸ਼ਨ ਨੂੰ ਜਾਣਦਾ, ਕਿਹੜਾ ਕਿਵੇਂ ਕਿਉਂ ਕਰਦਾ ਤੇ ਕਿੰਨੀ ਕਰਦਾ, ਕਿਹਦੇ ਲਈ ਕਰਦਾ। ਠੀਕ ਹੈ। Police ਡਿਪਾਰਟਮੈਂਟ ਜਿਹਦੇ ਵਰਦੀ ਪਾਈ ਹੈ ਵੱਡੀ, ਉਹ ਲੋਕ ਵਿਰੋਧੀ ਹੋਊਗਾ, ਲੋਕਾਂ ਨੂੰ ਨਫ਼ਰਤ ਕਰੂਗਾ, ਲੋਕਾਂ ਨੂੰ ਘੂਰੂਗਾ, ਕੁੱਟ ਕੇ ਪੈਸੇ ਲਊਗਾ। ਨੇ ਆਖੂ ਫਲਾਣੀ ਦੇ ਦੇ, ਨਹੀਂ ਮੈਂ ਤੇਰੇ ਤੇ ਮੁਕੱਦਮਾ ਦਰਜ ਕਰ ਦੂੰ, ਝੂਠਾ ਮੁਕੱਦਮਾ ਵੀ ਦਰਜ ਕਰ ਸਕਦਾ, ਝੂਠੇ ਬਿਆਨ ਲਿਖ ਸਕਦਾ। ਪੁਲਿਸ ਵਾਲਾ ਕਿਸੇ ਵੀ ਹੱਦ ਤੱਕ ਬੁਰੇ ਤੋਂ ਬੁਰਾ ਕੁਕਰਮ ਕਰ ਸਕਦਾ, ਕਰਮ ਨਹੀਂ ਕੁਕਰਮ, ਪਰ ਉਹਨੂੰ ਪੈਸਾ ਜ਼ਰੂਰ ਚਾਹੀਦਾ। ਹੁਣ ਭੁੱਲਰ ਨਾਲੋਂ ਵੱਡਾ ਤਾਂ ਦਰਜਾ ਨਹੀਂ ਹੋ ਸਕਦਾ। ਜੇ DIG level ਦਾ ਬੰਦਾ ਭ੍ਰਸ਼ਟਾਚਾਰ 'ਚ ਫਸ ਗਿਆ ਔਰ ਰੰਗੇ ਹੱਥੀਂ ਫੜਿਆ ਜਾਂਦਾ, ਘਰ ਦੇ ਵਿੱਚੋਂ ਧਨ ਮਿਲਦਾ, ਸੋਨਾ ਮਿਲਦਾ, ਤੇ ਫਿਰ ਇੱਕ ਸਧਾਰਨ ਸਿਪਾਹੀ ਦੀ ਕੀ ਔਕਾਤ ਹੈ? ਜਿਹੜਾ ਬੰਦਾ ਇਸ ਮਹਿਕਮੇ 'ਚ ਕੋਈ ਛੋਟਾ ਗਰੀਬ ਇਹ ਕੰਮ ਨਹੀਂ ਕਰਦਾ, ਉਹਦੀ ਤਾਂ ਪੋਸਟਿੰਗ ਹੀ ਨਹੀਂ ਕਰਦੇ ਚੱਜ ਨਾਲ। ਉਹਨੂੰ ਇਸ ਤਰ੍ਹਾਂ ਪੋਸਟਿੰਗ ਕਰਨ ਜਿੱਥੇ ਉਹਨੂੰ ਪਾਣੀ ਨਾ ਮਿਲੇ। ਉਹ ਇਹ ਮਹਿਕਮੇ 'ਚ ਸ਼ਰੀਫ ਬੰਦੇ ਦੀ ਕੋਈ ਕਦਰ ਨਹੀਂ, ਉਹ ਵਿਚਾਰੇ ਧੱਕੇ ਖਾਂਦੇ ਫਿਰਦੇ ਆ। ਜਿਹੜਾ ਚੰਗਾ ਲੁੱਟਦਾ, ਚੰਗਾ ਕੁੱਟਦਾ ਤੇ ਲੁੱਟ ਉੱਤੇ ਪਹੁੰਚਾਉਂਦਾ। ਆ ਵੇਖੋ ਆ ਹੀ ਗਿਆ ਨਾ ਵੀ ਕਿਵੇਂ ਕੁਝ ਨੂੰ ਪੈਸੇ ਦਿੰਦੇ ਨੇ, ਕਿਵੇਂ ਇੱਕ ਬੰਦੇ ਤੋਂ 9-9 ਲੱਖ ਕਰੋੜ ਰੁਪਈਆ ਮੰਗਦੇ ਨੇ ਇੱਕ ਵਾਰੀ ਦਾ। ਆ ਗੋਬਿੰਦਗੜ੍ਹ ਵਾਲੇ ਸਕ੍ਰੈਪ ਡੀਲਰ ਤੋਂ ਲੈ ਕੰਮ ਕੀਤਾ ਨਾ, ਨੰਗੀ ਗੱਲ ਹੋ ਗਈ ਨਾ।
ਵਪਾਰੀ।
ਸਕ੍ਰੈਪ ਡੀਲਰ ਨਾਲ ਇਹਨਾਂ ਦਾ ਕੀ ਸੰਬੰਧ ਹੈ? ਉਹ ਕੋਈ ਕ੍ਰਾਈਮ ਕਰਦਾ? ਇਹਦਾ ਮਤਲਬ ਕੋਈ ਚੋਰੀ ਕਰਾਉਂਦੇ ਆ ਨਾ, ਉਹ ਟੈਕਸ ਦੀ ਚੋਰੀ ਕਰਦਾ।
ਜਾਂ ਚੋਰੀ ਵਾਲਾ ਮਾਲ ਵੇਚਦਾ।
ਉਹ ਕਹਿੰਦਾ ਮੇਰੇ ਤੇ ਝੂਠਾ ਪਰਚਾ ਦਿੱਤਾ ਸੀ 2023 ਚ।
ਹਾਂ, ਝੂਠਾ ਪਰਚਾ ਦਿੱਤਾ, ਉਹ ਕੋਰਟ 'ਚ ਨਹੀਂ ਗਿਆ, ਉਲਟਾ ਪੈਸੇ ਦੇ ਕੇ ਇਹ ਸਿਰ ਚੜਾ ਲਿਆ। ਸ਼ੁਕਰ ਹੈ ਫੇਰ ਵੀ ਉਹ ਬੋਲ ਗਿਆ, ਬੋਲ ਗਿਆ ਤੇ ਕਰਾਤੀ ਤੇ ਖੱਬੀ ਖਾਨ ਫਸ ਗਿਆ।
ਮਤਲਬ ਵੱਡੀ ਕਾਰਵਾਈ ਕਰਾਤੀ ਹੈ ਨਾ। ਹੁਣ ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਮਤਲਬ ਇੱਕ ਤਾਂ ਪੰਜਾਬ ਦੀ ਏਜੰਸੀ ਹੁੰਦੀ ਹੈ ਵਿਜੀਲੈਂਸ ਵਗੈਰਾ ਜਾਂ Police ਕੇਸ ਬਣਾਉਂਦੀ ਹੈ, ਇੱਕ ਸੀਬੀਆਈ ਹੈ।
ਹਾਂ, ਸੀਬੀਆਈ ਨੇ ਗੱਲ ਬਣਾ ਲਈ, ਉਹਦੇ ਨਾਲ ਹੀ ਗੱਲ ਹੋ ਗਈ। ਪੰਜਾਬ ਵਾਲਿਆਂ ਦਾ ਰੇਡ ਕਰਨਾ ਨਹੀਂ ਸੀ, Police, ਪੰਜਾਬ ਦੀ Police ਨਹੀਂ ਰੇਡ ਕਰ ਸਕਦੀ, ਉਹਨੇ ਮਰਨਾ ਆਪਦੇ ਐਡੇ ਵੱਡੇ ਉੱਚੇ ਅਧਿਕਾਰੀ ਰੇਡ ਕਰਕੇ। ਉਹ ਤਾਂ ਉਤਲੇ ਅਧਿਕਾਰੀ ਦਾ ਨਾਂ ਆ ਜੇ ਨਾ ਤੇ ਬਿਨਾਂ ਬੂਟ ਪਾਇਆ ਭੱਜ ਲੈਂਦੇ ਆ ਵੀ ਸਾਹਿਬ ਦਾ ਹੁਕਮ ਆ ਗਿਆ।
ਵਿਜੀਲੈਂਸ ਵੀ।
ਕੁਛ ਵੀ, ਕਿਹੜੀ ਵਿਜੀਲੈਂਸ ਹੈ? ਲੋਕਾਂ ਵਾਸਤੇ ਵਿਜੀਲੈਂਸ ਹੈ। ਜਦੋਂ ਉਤਲੇ ਅਧਿਕਾਰੀ ਦਾ ਫੋਨ ਆ ਗਿਆ, ਰੜਾਟ ਪੈ ਜਾਂਦਾ ਇਹਨਾਂ ਦਾ। ਕੋਈ ਇਹਨਾਂ ਦੀ ਉਸ ਵਕਤ ਜ਼ਮੀਰ ਨਹੀਂ ਖੜਦੀ ਵੀ ਮੈਂ ਯਾਰ ਕੋਈ ਗੱਲ ਨਹੀਂ, ਸਹਿਜ ਤੁਰ ਕੇ ਜਾਵਾਂ, ਕੰਮ ਹੈ ਤਾਂ ਪੁੱਛਿਆ ਵਾਂ, ਉੱਥੇ ਹੀ ਭੱਜ ਲੈਂਦੇ ਆ।
ਜਿਵੇਂ ਸੀਬੀਆਈ ਦੇ ਪੁਰਾਣੇ ਕੇਸ ਵੀ ਤੁਸੀਂ ਦੇਖੇ ਨੇ, ਪਹਿਲਾਂ Police ਮੁਕਾਬਲੇ ਹੋਏ, ਉਹਦੇ ਵਿੱਚ ਵੀ ਸੀਬੀਆਈ ਨੇ ਸਜ਼ਾਵਾਂ ਕਰਾਈਆਂ ਨੇ, ਤਾਂ ਹੁਣ ਤੁਸੀਂ ਅੱਜ ਕਿਵੇਂ ਦੇਖ ਰਹੇ ਹੋ ਵੀ ਇਹ ਕੇਸ ਜਿਵੇਂ ਸਟਰੋਂਗ ਬਣਾਇਆ ਗਿਆ ਹੈ, ਵੀ ਪਹਿਲਾਂ ਕਾਲ ਲਵਾਈ ਉਹ ਬੰਦੇ ਤੋਂ ਵਿਚੋਲੇ ਤੋਂ, ਵੀ ਅੱਗੇ ਕੋਈ ਸਜ਼ਾ ਹੋ ਸਕਦੀ ਹੈ?
ਹਾਂ, ਹੋਏ ਕਰਾਈਆਂ ਨੇ, ਕਰਾਈਆਂ। ਹਾਂ ਹਾਂਜੀ, ਡਾਕੂਮੈਂਟਰੀ ਪ੍ਰੂਫ ਬਣਾਏ ਨੇ, ਹੋ ਸਕਦੀ ਹੈ। ਦੇਖੋ, ਜਦੋਂ ਕਾਨੂੰਨ ਨੂੰ ਸਹੀ ਢੰਗ ਨਾਲ ਲਾਗੂ ਕੀਤਾ ਜਾਵੇ, ਸਹੀ ਢੰਗ ਨਾਲ ਕਾਨੂੰਨ ਮੁਕੱਦਮਾ ਬਣਾਇਆ ਜਾਵੇ, ਸਹੀ ਗਵਾਹ ਪੈਦਾ ਕੀਤੇ ਜਾਣ, ਡਾਕੂਮੈਂਟਰੀ ਪ੍ਰੂਫ ਸਹੀ ਦਿੱਤੀ ਜਾਵੇ, ਫਿਰ ਸਜ਼ਾਵਾਂ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਜੇ ਉਹਦੇ 'ਚ ਨੁਕਸ ਪੈਦਾ ਹੈ, ਕਿਉਂਕਿ ਮੁਕੱਦਮਾ ਬਣਾ ਕੇ FIR ਦੇ ਵਿੱਚ ਨੁਕਸ ਪਾ ਦੇਣਾ, ਗਵਾਹਾਂ ਦਾ ਨੁਕਸ ਪਾ ਦੇਣਾ, ਸਮੇਂ ਦਾ ਨੁਕਸ ਪਾ ਦੇਣਾ, ਜਿਹੜੇ ਮਾਲ ਮੁਕੱਦਮਾ ਫੜਿਆ ਉਹਦਾ ਨੁਕਸ ਪਾ ਦੇਣਾ, ਫੜਿਆ ਕੁਝ ਹੋਰ ਹੋਵੇ, ਫੜਾ ਤਾਂ ਕੋਈ ਹੋਰ ਹੋਵੇ, ਤੇ ਉਹਦੇ ਨਾਲ ਬੰਦਾ ਬਰੀ ਹੋ ਜਾਂਦਾ।
ਜੀ।
ਨਾਲੇ ਲੋਕੀ ਕਹਿੰਦੇ ਬਈ ਕਮਾਲ ਬਰੀ ਹੋ ਗਿਆ। ਇਹ ਸਾਰੇ ਕਰਤੂਤ ਭ੍ਰਸ਼ਟਾਚਾਰ ਕੇ ਕਰਤੀ ਹੈ ਤੇ ਇਸ ਮਹਿਕਮੇ 'ਚ ਭ੍ਰਸ਼ਟਾਚਾਰ ਬਹੁਤ ਹੈ। ਦੁਰਾਚਾਰ, ਭ੍ਰਸ਼ਟਾਚਾਰ, ਅਤਿਆਚਾਰ ਜਿੰਨਾ ਕਹਿ ਦਿਓ ਉਹ ਨਹੀਂ ਹੈ।
ਮਾਨ ਸਰਕਾਰ ਵੀ ਨਹੀਂ ਬਦਲ ਸਕੀ ਆ ਕੇ, ਜਿਨ੍ਹਾਂ ਨੇ ਏਡੀ ਵੱਡੀ।
ਨਹੀਂ ਬਦਲ ਸਕੀ। ਕਿਹੜੇ ਬਾਗ ਦੀ ਮੂਲੀ ਆ ਮਾਂ ਨੇ ਬਦਲ ਕੇ ਉਹਨਾਂ ਵਰਗੇ ਹੋਵੇ ਸਾਰੇ, ਕੁਛ ਨਹੀਂ ਬਦਲ ਸਕੇ।
ਕਦੋਂ ਬਦਲਿਆ ਜਾਊਗਾ ਜੀ ਫਿਰ ਇਹ?
ਜਦੋਂ ਲੋਕਾਂ ਨੇ ਘੇਰਿਆ ਲੋਕ ਇਹਨਾਂ ਨੂੰ, ਜਦੋਂ ਲੋਕਾਂ ਨੇ ਘੇਰਿਆ ਵੀ ਆਹ ਪੱਕੀ ਕਰਤੂਤ ਕਰਦੇ ਆ, ਵੋਟਾਂ ਵਾਲੇ ਨੂੰ ਪਿੰਡ 'ਚ ਨਾ ਵੜਨ ਦਿਓ, ਵੀ ਤੁਸੀਂ ਦੱਸੋ ਕੀ ਕਰਦੇ ਹੋ, ਓਏ ਸਵਾਲ ਕਰ ਦਿਓ ਵੀ ਦੱਸੋ ਤੁਸੀਂ ਕੀ ਕਰਦੇ ਹੋ। Police ਵਾਲਿਆਂ ਨੂੰ ਪਿੰਡ 'ਚ ਗਿਆ ਨੂੰ ਚਾਹ ਪਾਣੀ ਨਾ ਪੁੱਛੋ ਤੇ ਹਾਂ ਦੱਸੋ ਕੀ ਕੰਮ ਹੈ ਤੁਹਾਡਾ ਓਏ, ਆਹ ਸਿੱਧੀ ਲੜੋ ਨਾ, ਇਹਨਾਂ ਦਾ ਚਾਹ ਪਾਣੀ ਬੰਦ ਕਰ ਦਿਓ, ਠੀਕ ਹੋ ਜਾਣਗੇ। ਵੱਡੀ ਚੇਤਨਾ ਲੋਕਾਂ ਦੀ ਹੋਣੀ ਚਾਹੀਦੀ ਹੈ। ਲੋਕ ਚੇਤਨ ਹੋ ਕੇ ਇਕਮੁੱਠ ਹੋ ਜਾਣ, ਭਾਈਚਾਰਾ ਬਣਾ ਕੇ ਰੱਖਣ, ਇੱਕ ਦੂਜੇ ਦਾ ਸਤਿਕਾਰ ਕਰਨ, ਧੀ ਭੈਣ ਦੀ ਇੱਜ਼ਤ ਕਰਨ, ਤੇ ਇਹਨਾਂ ਮਹਿਕਮੇ ਦੀ ਲੋੜ ਕੀ ਹੈ? Police ਦੀ ਲੋੜ ਤਾਂ ਅੰਗਰੇਜ਼ ਨੂੰ ਸੀ, ਭਾਰਤ ਨੂੰ ਨਹੀਂ ਸੀ। ਤੁਹਾਨੂੰ ਪਤਾ ਹੈ ਹਿੰਦੁਸਤਾਨ 'ਚ Police ਨਹੀਂ ਹੁੰਦੀ ਸੀ, ਰਣਜੀਤ ਸਿੰਘ ਰਾਜ 'ਚ Police ਨਹੀਂ ਸੀ।
ਅੱਛਾ।
ਅੰਗਰੇਜ਼ ਨੇ Police ਪੈਦਾ ਕੀਤੀ ਆਪਦੇ ਰਾਜ ਨੂੰ ਪੱਕਾ ਕਰਨ ਦੇ ਲਈ, ਰਾਜ ਦੀਆਂ ਜੜ੍ਹਾਂ ਡੂੰਘੀਆਂ ਕਰਨ ਦੇ ਲਈ ਤੇ ਲੋਕਾਂ ਨੂੰ ਕੁੱਟ ਕੇ ਲੁੱਟ ਕੇ ਆਰਥਿਕ ਸ਼ੋਸ਼ਣ ਕਰਨ ਦੇ ਲਈ Police ਬਣਾਈ ਸੀ।
ਵੱਡੇ ਅਫਸਰ ਤਾਂ ਦੂਰ ਦੀ ਗੱਲ ਹੈ, ਜਿਵੇਂ ਪਿੰਡ 'ਚ ਨਾ ਕੋਈ ASC ਆ ਜਾਵੇ, ਲੋਕ ਨਾ ਕਰਿਆ ਵੀ ਕੁਛ ਨਹੀਂ ਹੁੰਦਾ, ਹੱਥ ਜੋੜਦੇ ਫਿਰਦੇ ਨੇ।
ਆ
ਇਹ ਮਾਨਸਿਕਤਾ ਕਿਉਂ ਹੈ ਇਹੋ ਜਿਹੀ?
ਉਹਦੀ ਦੇਖੋ ਬਣਾਤੀ ਨਾ, ਇੱਕ ਤਾਂ ਗੁਲਾਮੀ ਕਰਕੇ ਵੀ ਉਹ ਸਰਕਾਰ ਆ ਗਈ, ਉਹਨੂੰ ਸਰਕਾਰ ਕਹਿੰਦੇ ਆ ਨਾ, ਸਾਹਿਬ ਬਹਾਦਰ ਆ ਗਿਆ, ਜਿਹੜੇ ਨਾਲ ਸਾਹਿਬ ਲੱਗ ਉਹ ਬਹਾਦਰ ਕਿਵੇਂ ਆ?
ਹਾਂ, ਸਭ।
ਸਾਹਿਬ ਕਦੇ ਕੰਮ ਨਹੀਂ ਕਰਦਾ, ਜਿਨ੍ਹਾਂ ਦਾ ਨੌਕਰ ਹੈ, ਜਿਹੜੇ ਨੂੰ ਸਾਹਿਬ ਕਹਿੰਦੇ ਉਹ ਮੁਲਾਜ਼ਮ ਹੈ, ਪਬਲਿਕ ਦਾ ਨੌਕਰ ਹੈ, ਪਬਲਿਕ ਸਰਵੈਂਟ।
ਜੀ।
ਪਬਲਿਕ ਉਹਨੂੰ ਸਾਹਿਬ ਆਂਹਦੀ ਹੈ। ਇਹਦਾ ਮਤਲਬ ਨੌਕਰ ਪਬਲਿਕ ਦਾ ਸਾਹਿਬ ਹੈ ਕਿ ਪਬਲਿਕ ਨੌਕਰ ਦਾ ਸਾਹਿਬ ਹੈ? ਪਬਲਿਕ ਨੌਕਰ ਦਾ ਸਾਹਿਬ ਹੈ। ਇਹਨਾਂ ਨੇ ਉਲਟ ਕਰਤੀ, ਕਹਾਣੀ ਵਿਗਾੜਤੀ। ਵੇਖੋ, ਅੱਜ ਤੱਕ ਨਹੀਂ ਕਿਸੇ ਨੂੰ ਪਤਾ ਲੱਗਣ ਦਿੱਤਾ। ਤੁਸੀਂ ਜਿੱਥੇ ਮਰਜ਼ੀ ਜਾਓ, ਤੁਰਿਆ ਜਾਂਦਾ ਵੀ ਆਖਣਗੇ ਸਾਹਿਬ ਜਾਂਦਾ ਹੈ। ਤੁਹਾਡਾ ਨੌਕਰ ਹੈ ਤੇ ਆਪਣੇ ਮੂੰਹ ਨਾਲ ਤਾਂ ਸਾਹਿਬ ਨਾ ਕਹੋ, ਕਹੋ ਸਾਡਾ ਇਹ ਨੌਕਰ ਜਾਂਦਾ, ਇਹ ਲੋਕਾਂ ਦਾ ਸੇਵਕ ਹੈ, ਇਹ ਸਾਡੇ ਐਕਸਚੈਕ, ਪਬਲਿਕ ਐਕਸਚੈਕ ਤੋਂ ਤਨਖਾਹ ਮਿਲਦੀ ਹੈ ਇਹਨੂੰ। ਜਦੋਂ ਆਹ ਤਿੰਨ ਚੀਜ਼ਾਂ ਆ ਗਈਆਂ ਵੀ ਇਹ ਸਾਡਾ ਨੌਕਰ ਹੈ, ਪਬਲਿਕ ਸਰਵੈਂਟ ਹੈ, ਪਬਲਿਕ ਐਕਸਚੈਕਰ ਚੋਂ ਇਹਨੂੰ ਤਨਖਾਹ ਮਿਲਦੀ ਹੈ, ਇਹ ਸਾਹਿਬ ਨਹੀਂ। ਜਦੋਂ ਲੋਕਾਂ ਨੂੰ ਇਹ ਚੇਤਨਾ ਆ ਗਈ, ਇਹ ਬੰਦੇ ਸਾਰੇ ਠੀਕ ਹੋ ਜਾਣਗੇ। ਵਿੱਚ ਡੀਸੀ ਠੀਕ ਹੋ ਜੂ, ਵਿੱਚ ਤੁਹਾਡਾ ਐਸਪੀ ਠੀਕ ਹੋ ਜੂ, ਵਿੱਚ ਡੀਐਸਪੀ ਤੇ ਆ ਥਾਣੇ ਠੂਣੇਦਾਰ ਤਾਂ ਕਿਹੜੇ ਬਾਗ ਦੀ ਮੂਲੀ ਨੇ ਜਦੋਂ ਇਹਨਾਂ ਦਾ ਵੱਡਾ ਅਫਸਰ ਠੀਕ ਹੋ ਜੇ।
ਨਹੀਂ, ਲੋਕ ਡਰਦੇ ਆ।
ਐ ਕਰਕੇ ਲੋਕ ਚੇਤਨਾ ਵੱਡੀ ਹੁੰਦੀ, ਘਾਬਰਨ ਦੀ ਲੋੜ ਨਹੀਂ।
ਇਹਨੂੰ ਸਮਾਂ ਲੱਗੂਗਾ ਨਾ।
ਸਮਾਂ ਤਾਂ ਲੱਗਦਾ ਚੇਤਨਾ ਵਾਸਤੇ ਨਾ,
ਜੋ ਹਾਲਾਤ ਨੇ, ਮੈਨੂੰ ਲੱਗਦਾ ਇਹ ਤੋਂ ਵੀ ਵੱਧ ਸਮਾਂ ਲੱਗੂਗਾ ਇੱਦਾਂ।
ਬਹੁਤ ਜ਼ਿਆਦਾ ਲੱਗਦਾ।
ਉਮੀਦ ਨਹੀਂ ਅਜੇ ਕੀਤੀ ਜਾ ਸਕਦੀ।
ਹਾਂ, ਅੱਜ ਤੱਕ ਕੀਤੀ, ਕਿਉਂਕਿ ਇਸ ਚੀਜ਼ ਨੂੰ ਢਾਉਣ ਵਾਸਤੇ ਵੀ ਤਾਕਤ ਆ ਨਾ ਸਰਕਾਰ ਕੋਲੇ।
ਠੀਕ ਹੈ।
ਤੁਹਾਡੀ ਚੇਤਨਾ ਕਿਤੇ ਖੜੀ ਨਾ ਹੋ ਜੇ, ਉਹਨੂੰ ਢਾਉਣ ਦੇ ਲਈ ਵੀ ਮੁੱਦੇ ਬਣਾਏ ਹੋਏ ਨੇ।
ਹਾਂ।
ਤੁਹਾਨੂੰ ਲੜਾ ਦੇਣਗੇ ਫਿਰਕਾ ਪ੍ਰਸਤੀ 'ਚ, ਮੰਦਰ ਮਸਜਿਦ ਦਾ ਝਗੜਾ ਕਰਾ ਦੇਣਗੇ, ਪਿੰਡ ਦੇ ਵਿੱਚ ਦੋ ਪਾਰਟੀਆਂ ਬਣਾ ਦੇਣਗੇ, ਜਾਤ ਪਾਤ ਦਾ ਝਗੜਾ ਕਰਾ ਦੇਣਗੇ। ਇਹ ਝਗੜੇ ਕਰਕੇ ਲੋਕਾਂ ਦੀ ਚੇਤਨਾ ਤੇ ਸੱਟ ਵੱਜਦੀ ਹੈ ਤੇ ਸਰਕਾਰ ਤਕੜੀ ਹੋ ਜਾਂਦੀ ਹੈ, ਲੁਟੇਰੀ ਸਰਕਾਰ। ਆਹ ਕਹਾਣੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਕੀਮਤੀ ਸਮਾਂ ਦਿੱਤਾ।
ਜਿਉਂਦੇ ਰਹੋ ਬੇਟਾ, ਜਿਉਂਦੇ ਰਹੋ, ਚੜ੍ਹਦੀ ਕਲਾ, ਜਿਉਂਦੇ ਰਹੋ। ਠੀਕ ਹੈ ਬੇਟਾ, ਹੈਂ।
ਠੀਕ। ਸਾਡੇ ਨਾਲ ਸਨ Bapu Balkaur Singh Gill ਜੀ, ਜਿਨ੍ਹਾਂ ਨੇ ਤਮਾਮ ਵਿਸ਼ਿਆਂ ਦੇ ਉੱਤੇ ਬੜੀ ਡੂੰਘਾਈ ਨਾਲ, ਨਿਡਰਤਾ ਨਾਲ, ਨਿਰਪੱਖਤਾ ਨਾਲ ਤੇ ਤਰਕ ਦੇ ਨਾਲ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।